ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸੋਹਣੀ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜੇ ਘਰ ਦੇ ਵਿੱਚ ਮੱਕੜੀ ਦੇ ਜਾਲੇ ਲੱਗੇ ਹੋਏ ਨੇ ਤਾਂ ਉਹਦੇ ਪਿੱਛੇ ਬਹੁਤ ਹੀ ਵੱਡਾ ਸੰਕੇਤ ਹੁੰਦਾ ਹੈ। ਸੋ ਸੰਕੇਤ ਕਿਹੜਾ ਹੁੰਦਾ ਹੈ ਤੇ ਉਸ ਸੰਕੇਤ ਦੇ ਬਾਰੇ ਮੈਂ ਬਹੁਤ ਹੀ ਇੰਟਰਸਟਿੰਗ ਗੱਲਾਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਜ਼ਰੂਰ ਸ਼ੇਅਰ ਕਰਨਾ ਚਾਹੂੰਗੀ। ਦੇਖੋ ਜੀ, ਜਿਸ ਤਰੀਕੇ ਨਾਲ ਘਰ ਦੇ ਵਿੱਚ gurbani ਜਪਣਾ ਜ਼ਰੂਰੀ ਹੈ, ਸਾਡੇ ਚੰਗੇ ਕਰਮ ਸਾਨੂੰ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਹੈ। gurbani ਜਪਣ ਨਾਲ, ਸਾਡੇ ਚੰਗੇ ਕਰਮ ਕਰਨ ਨਾਲ ਸਾਡਾ ਲੋਕ ਤੇ ਪਰਲੋਕ ਦੋਨੋਂ ਚੰਗੇ ਬਣਦੇ ਨੇ। ਠੀਕ ਉਸੇ ਤਰੀਕੇ ਨਾਲ ਕੁਝ ਅਜਿਹੀਆਂ ਗੱਲਾਂ ਵੀ ਹੁੰਦੀਆਂ ਨੇ, ਅਜਿਹੀਆਂ ਚੀਜ਼ਾਂ ਵੀ ਹੁੰਦੀਆਂ ਨੇ, ਜੇ ਆਪਾਂ ਉਹ ਆਪਦੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹਾਂ ਤਾਂ ਜ਼ਿੰਦਗੀ ਸਾਡੀ ਹੋਰ ਵੀ ਜ਼ਿਆਦਾ ਸੋਹਣੀ ਬਣ ਜਾਂਦੀ ਹੈ, ਸੁਖਮਈ ਬਣ ਜਾਂਦੀ ਹੈ ਤੇ ਜਿਹੜੇ ਦੁੱਖ ਹੈ ਉਹਨਾਂ ਦਾ ਨਾਸ ਹੋ ਜਾਂਦਾ ਹੈ। ਸੋ ਇਦਾਂ ਦੀ ਚੀਜ਼ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਠੀਕ ਹੈ ਜੀ, ਦੇਖੋ ਇਹਦੀ ਨਾ ਇੱਕ ਸੋਹਣੀ ਉਦਾਹਰਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜਿਵੇਂ ਹੁਣ ਆਪਣੇ ਸਰੀਰ ਨੂੰ ਤਾਕਤ ਦੀ ਜ਼ਰੂਰਤ ਹੁੰਦੀ ਹੈ, ਤਾਕਤ ਕਿੱਥੋਂ ਮਿਲਦੀ ਹੈ? ਰੋਟੀ ਪਾਣੀ ਤੋਂ ਮਿਲਦੀ ਹੈ, ਹਨਾ। ਇਹ ਤਾਂ ਨਹੀਂ ਹੈ ਵੀ ਆਪਾਂ ਇਹ ਵੀ ਸਮਝਦੇ ਹਾਂ ਵੀ ਫਰੂਟ ਵਿੱਚ ਸਭ ਤੋਂ ਵੱਧ ਤਾਕਤ ਹੁੰਦੀ ਹੈ, ਪਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਆਪਾਂ ਇਕੱਲੇ ਫਰੂਟ ਖਾ ਲੈਂਦੇ ਹਾਂ, ਰੋਟੀ ਨਹੀਂ ਖਾਂਦੇ, ਦੁੱਧ ਨਹੀਂ ਪੀਂਦੇ। ਹਰ ਇੱਕ ਚੀਜ਼ ਦਾ ਆਪਣਾ ਰੋਲ ਹੁੰਦਾ, ਹਰ ਇੱਕ ਚੀਜ਼ ਦੀ ਆਪਣੀ ਅਹਿਮੀਅਤ ਹੁੰਦੀ ਹੈ, ਹਰ ਇੱਕ ਚੀਜ਼ ਦੇ ਵਿੱਚੋਂ ਆਪਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਗੁਣ ਮਿਲਦੇ ਨੇ। ਸੋ ਜਿਸ ਤਰੀਕੇ ਨਾਲ ਸਾਡੇ ਸਰੀਰ ਨੂੰ ਉਹਨਾਂ ਸਾਰੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ, ਠੀਕ ਉਸੇ ਤਰੀਕੇ ਨਾਲ ਸਾਨੂੰ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਵਾਸਤੇ, ਜ਼ਿਆਦਾ ਸੁਖਮਈ ਬਣਾਉਣ ਵਾਸਤੇ ਸਾਨੂੰ ਹਰ ਪਹਿਲੂ ਤੇ ਆਪਣੀ ਜ਼ਿੰਦਗੀ ਵਿੱਚ ਸੁਧਾਰ ਕਰਨਾ ਪੈਂਦਾ ਹੈ। ਪਹਿਲੇ ਨੰਬਰ ਤੇ gurbani, ਦੂਜੇ ਨੰਬਰ ਤੇ ਸਾਡੇ ਚੰਗੇ ਕਰਮ ਤੇ ਤੀਜੇ ਨੰਬਰ ਤੇ ਜਿਹੜੀ ਅੱਜ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗੀ ਹਾਂ। ਸੋ ਇਹਦੇ ਲਈ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਇੱਕ ਸਟੋਰੀ ਛੋਟੀ ਜੀ। ਉਹ ਕਹਾਣੀ ਦੇ ਵਿੱਚ ਹੀ ਤੁਹਾਨੂੰ ਇਸ ਚੀਜ਼ ਦਾ ਜਵਾਬ ਮਿਲ ਜੂ ਵੀ ਉਹ ਕਿਹੜਾ ਸੰਕੇਤ ਹੈ ਤੇ ਕਿਸ ਤਰੀਕੇ ਨਾਲ ਫਿਰ ਸਾਨੂੰ ਮਤਲਬ ਉਸ ਤੋਂ ਅੱਗੇ ਜਾ ਕੇ, ਕਿਉਂਕਿ ਇਹ ਸਾਡੇ ਬਜ਼ੁਰਗਾਂ ਦਾ ਕਹਿਣਾ ਹੈ। ਠੀਕ ਹੈ ਜੀ, ਸੋ ਜਿਹੜਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਸੋ ਇੱਕ ਮਾਤਾ ਸੀਗੇ ਤੇ ਉਹਨਾਂ ਨੇ ਨਾ, ਦੇਖੋ ਪੁਰਾਣੇ ਬਜ਼ੁਰਗ ਜਿਹੜੇ ਮਿਹਨਤੀ ਹੁੰਦੇ ਸੀ ਹਨਾ, ਅੱਜ ਦੇ ਟਾਈਮ 'ਚ ਆਪਾਂ ਇੰਨਾ ਕੰਮ ਨਹੀਂ ਕਰਦੇ, ਆਪਾਂ ਓਨਾ ਕਰ ਵੀ ਨਹੀਂ ਪਾਉਂਦੇ। ਉਹ ਬਹੁਤ ਜ਼ਿਆਦਾ ਮਿਹਨਤੀ ਹੁੰਦੇ ਸੀ, ਖੁਰਾਕਾਂ ਵੀ ਚੰਗੀਆਂ ਹੁੰਦੀਆਂ ਸੀ, ਦੇਸੀ ਖੁਰਾਕਾਂ ਹੁੰਦੀਆਂ ਸੀ। ਅੱਜ ਦੇ ਟਾਈਮ ਤਾਂ ਆਪਾਂ ਸਨੈਕਸ ਫੂਡ, ਪੀਜ਼ੇ, ਬਰਗਰ ਇਹ ਜ਼ਿਆਦਾ ਖਾਂਦੇ ਆ ਤੇ ਉਹਦਾ ਫਿਰ ਅਸਰ ਇਹ ਹੁੰਦਾ ਕਿ ਆਪਾਂ ਨੂੰ ਸਰੀਰ ਨੂੰ ਥਕਾਵਟ ਵੀ ਛੇਤੀ ਹੋਣ ਲੱਗ ਜਾਂਦੀ ਹੈ, ਕਿਉਂਕਿ ਆਪਾਂ ਚੰਗੀਆਂ ਚੀਜ਼ਾਂ ਨਹੀਂ ਖਾਂਦੇ।
ਸੋ ਉਹਨਾਂ ਦੀ ਨਵੀਂ ਨਵੀਂ ਨੂੰਹ ਵਿਆਹ ਕੇ ਘਰ ਵਿੱਚ ਆਈ ਤਾਂ ਉਹ ਦੇਖੋ ਇੱਕ ਸੱਸ ਦਾ ਫਰਜ਼ ਹੁੰਦਾ ਹਨਾ, ਜਦੋਂ ਨੂੰਹ ਘਰ ਦੇ ਵਿੱਚ ਆਉਂਦੀ ਆ ਉਹ ਦੱਸਦੀ ਆ ਵੀ ਇਸ ਫੈਮਿਲੀ ਦੇ ਵਿੱਚ ਆਹ ਕੰਮ ਏਦਾਂ ਕਰਨਾ ਹੈ ਜਾਂ ਆਹ ਰੀਤੀ ਰਿਵਾਜ ਆ, ਉਹ ਸਾਰੇ ਸਿਖਾਉਂਦੀ ਹੈ ਸ਼ੁਰੂ ਦੇ ਵਿੱਚ, ਕਿਉਂਕਿ ਇੱਕ ਨਵਾਂ ਮੈਂਬਰ ਫੈਮਿਲੀ ਦੇ ਵਿੱਚ ਆਉਂਦਾ, ਉਹਨੂੰ ਨਹੀਂ ਪਤਾ ਹੁੰਦਾ, ਉਹਨਾਂ ਦੇ ਆਪਣੇ ਪਰਿਵਾਰ ਦੇ ਅਲੱਗ ਰੀਤੀ ਰਿਵਾਜ ਹੁੰਦੇ ਆ, ਅਲੱਗ ਰਹਿਣੀ ਸਹਿਣੀ ਹੁੰਦੀ ਆ, ਸੋ ਥੋੜਾ ਟਾਈਮ ਲੱਗਦਾ ਹੁੰਦਾ ਐਡਜਸਟਮੈਂਟ ਕਰਨ ਲਈ। ਸੋ ਉਹ ਆਪਣੀ ਨੂੰਹ ਨੂੰ ਦੱਸ ਰਹੀ ਸੀ, ਕਹਿੰਦੀ ਵੀ ਇੱਕ ਚੀਜ਼ ਹਮੇਸ਼ਾ ਯਾਦ ਰੱਖੀ, ਅਗਰ ਤੂੰ ਚਾਹੁੰਦੀ ਹੈ ਵੀ ਘਰ ਦੇ ਵਿੱਚ ਕਦੇ ਵੀ ਦੁੱਖ ਨਾ ਆਵੇ, ਬਰਕਤ ਰਹੇ ਹਮੇਸ਼ਾ, ਕਦੇ ਘਰ ਵਿੱਚ ਬਿਮਾਰੀ ਨਾ ਆਵੇ, ਕਦੇ ਰੋਗ ਨਾ ਆਵੇ, ਕਦੇ ਪੈਸੇ ਦੀ ਕੋਈ ਕਮੀ ਨਾ ਰਵੇ, ਕਹਿੰਦੇ ਤੈਨੂੰ ਮੈਂ ਇੱਕ ਗੱਲ ਦੱਸਣ ਲੱਗੀ ਆ, ਇਹਨੂੰ ਸਮਝ ਲਈ। ਕਹਿੰਦੇ ਸਵੇਰ ਦੇ ਟਾਈਮ ਨਾ ਦੋ ਚੀਜ਼ਾਂ, ਦੋ ਭੈਣਾਂ ਹੁੰਦੀਆਂ ਨੇ, ਇੱਕ ਮਾਇਆ ਤੇ ਇੱਕ ਦਲਿੱਦਰ। ਕਹਿੰਦੇ ਇਹ ਤੁਰਨਾ ਸ਼ੁਰੂ ਕਰਦੀਆਂ ਨੇ, ਇਹ ਘਰ ਘਰ ਜਾਂਦੀਆਂ ਨੇ, ਇਹ ਘਰ ਘਰ ਜਾ ਕੇ ਕੀ ਦੇਖਦੀਆਂ ਨੇ? ਕਹਿੰਦੇ ਦੇਖਦੀਆਂ ਨੇ ਵੀ ਕਿਹੜੇ ਘਰ ਦੇ ਵਿੱਚ ਸਫਾਈ ਹੁੰਦੀ ਹੈ, ਕਿਹੜੇ ਘਰ ਦੇ ਵਿੱਚ ਚੁੱਲ੍ਹਾ ਚੌਂਕਾ ਸਾਫ਼ ਹੈ, ਕਿਹੜੇ ਘਰ ਦੇ ਵਿੱਚ ਜਿਹੜਾ ਹੈਗਾ ਗੰਦ ਮੰਦ ਨਹੀਂ ਪਿਆ ਹੋਇਆ, ਕਿਹੜੇ ਘਰ ਦੇ ਵਿੱਚ ਮੱਕੜੀ ਦੇ ਜਾਲੇ ਨਹੀਂ ਲੱਗੇ ਹੋਏ। ਕਹਿੰਦੇ ਇਹ ਸਾਰੀਆਂ ਚੀਜ਼ਾਂ ਦੇਖਦੀਆਂ ਨੇ। ਕਹਿੰਦੇ ਜਿਹੜਾ ਘਰ ਤਾਂ ਸਾਫ਼ ਸੁਥਰਾ ਹੁੰਦਾ, ਜਿੱਥੇ ਮੱਕੜੀ ਦੇ ਜਾਲੇ ਨਹੀਂ ਹੁੰਦੇ, ਜਿੱਥੇ ਚੁੱਲ੍ਹਾ ਚੌਂਕਾ ਸਾਫ਼ ਹੁੰਦਾ, ਉਸ ਘਰ ਦੇ ਵਿੱਚ ਤਾਂ ਮਾਇਆ ਜਿਹੜੀ ਹੈਗੀ ਆ ਉਹ ਚਲੀ ਜਾਂਦੀ ਆ। ਤੇ ਜਿਹੜੇ ਘਰ ਦੇ ਵਿੱਚ ਕਹਿੰਦੇ ਮੱਕੜੀ ਦੇ ਜਾਲੇ ਹੋ ਗਏ, ਸਾਫ਼ ਸਫਾਈ ਨਹੀਂ ਹੈਗੀ, ਚੁੱਲ੍ਹਾ ਚੌਂਕਾ ਨਹੀਂ ਸਾਫ਼ ਹੈਗਾ, ਕਹਿੰਦੇ ਉਹ ਘਰ ਦੇ ਵਿੱਚ ਦਲਿੱਦਰ ਚਲਿਆ ਜਾਂਦਾ। ਤਾਂ ਫਿਰ ਉੱਥੇ ਉਹਨਾਂ ਦੀ ਨੂੰਹ ਨੇ ਪੁੱਛਿਆ ਵੀ ਸਾਫ਼ ਸਫਾਈ ਤਾਂ ਠੀਕ ਹੈ, ਵੀ ਮੱਕੜੀ ਦੇ ਜਾਲਿਆਂ ਦਾ ਕੀ ਸੰਬੰਧ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਆਪਾਂ ਨੂੰ ਵੀ ਇੰਟਰਸਟਿੰਗ ਲੱਗਦਾ, ਵੈਸੇ ਤਾਂ ਇਹ ਸਫਾਈ ਦੇ ਅੰਦਰ ਹੀ ਆ ਜਾਂਦਾ, ਪਰ ਫਿਰ ਵੀ ਉਹਨਾਂ ਨੇ ਸਵਾਲ ਪੁੱਛਿਆ ਵੀ ਮੱਕੜੀ ਦੇ ਜਾਲੇ ਅਗਰ ਲੱਗੇ ਹੁੰਦੇ ਤਾਂ ਉਹਦੇ ਨਾਲ ਕੀ ਹੁੰਦਾ। ਤਾਂ ਉਹਨਾਂ ਨੇ ਮਾਤਾ ਜੀ ਨੇ ਦੱਸਿਆ, ਕਹਿੰਦੇ ਜਿਹੜੇ ਮੱਕੜੀ ਦੇ ਜਾਲੇ ਹੁੰਦੇ ਨੇ ਨਾ, ਜਦੋਂ ਇਹ ਲੱਗੇ ਹੁੰਦੇ ਨੇ, ਕਹਿੰਦੇ ਵੀ ਇਹ ਸੋਚਦੇ ਨੇ ਵੀ ਜਦੋਂ ਕੋਈ ਬਿਮਾਰ ਹੋਊਗਾ, ਮੰਜੇ ਤੇ ਪਊਗਾ, ਪੈ ਕੇ ਸਾਡੇ ਜਾਲੇ ਦੇਖੂਗਾ। ਕਹਿੰਦੇ ਵੀ ਇਦਾਂ ਦੀ, ਕਿਉਂਕਿ ਦੇਖੋ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਨੇ, ਅਗਰ ਆਪਾਂ ਅੱਜ ਦੇ ਟਾਈਮ 'ਚ ਇਹ ਵੀ ਕਹਿ ਦਿੰਦੇ ਆ ਕਿਤੇ ਨਾ ਕਿਤੇ ਨਵੀਂ ਪੀੜ੍ਹੀ ਵੀ ਨਹੀਂ ਤਾਂ ਵਹਿਮ ਭਰਮ ਨੇ, ਪਰ ਅਗਰ ਦੇਖਿਆ ਜਾਵੇ ਅੱਜ ਦੇ ਟਾਈਮ ਦੇ ਵਿੱਚ ਅਗਰ ਆਪਾਂ ਉਹਨਾਂ ਗੱਲਾਂ ਨੂੰ ਨਹੀਂ ਸੁਣਦੇ, ਬਜ਼ੁਰਗਾਂ ਦੀਆਂ ਗੱਲਾਂ ਨੂੰ ਨਹੀਂ ਸਮਝਦੇ ਹੈਗੇ, ਤਾਂ ਕਿਤੇ ਨਾ ਕਿਤੇ ਅੱਜ ਦੇ ਟਾਈਮ ਦੇ ਵਿੱਚ ਕਸ਼ਟ ਵੀ ਬਹੁਤ ਜ਼ਿਆਦਾ ਵਧੇ ਹੋਏ ਨੇ, ਆਪਾਂ ਦੁੱਖ ਤਕਲੀਫ ਵੀ ਬਹੁਤ ਜ਼ਿਆਦਾ ਸਹਿੰਦੇ ਹਾਂ। ਪੁਰਾਣੀਆਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ, ਅਗਰ ਆਪਾਂ ਉਹਨਾਂ ਨੂੰ ਅਪਣਾ ਲੈਂਦੇ ਹਾਂ ਤਾਂ ਸਾਡੀ ਜ਼ਿੰਦਗੀ ਜਿਹੜੀ ਬਹੁਤ ਸੋਹਣੀ ਬਣ ਸਕਦੀ ਆ। ਸੋ ਉਹਨਾਂ ਨੇ ਸਮਝਾਇਆ, ਕਹਿੰਦੇ ਇਸ ਕਰਕੇ ਹਮੇਸ਼ਾ ਤਾਂ ਕੋਸ਼ਿਸ਼ ਕਰਨੀ ਹੈ ਵੀ ਕਦੇ ਵੀ ਘਰ ਦੇ ਵਿੱਚ ਇੱਕ ਤਾਂ ਜਾਲੇ ਨਾ ਲੱਗੇ ਰਹਿਣ, ਕਿਉਂਕਿ ਜਾਲੇ ਲੱਗੇ ਰਹਿਣਗੇ ਬਿਮਾਰੀ ਘਰ ਦੇ ਵਿੱਚ ਆਊਗੀ, ਰੋਗ ਆਊਗੀ, ਰੋਗ ਆਊਗਾ, ਦੁੱਖ ਤਕਲੀਫ ਆਉਣਗੇ, ਦੁੱਖ ਤਕਲੀਫ ਆਉਣਗੇ, ਪੈਸੇ ਖਰਚ ਹੋਣਗੇ, ਮਾਇਆ ਆਉਂਦੀ ਆਊ ਮਗਰੋਂ ਪਹਿਲਾਂ ਚਲੀ ਜਾਇਆ ਕਰੂਗੀ, ਬਰਕਤ ਨਹੀਂ ਘਰ ਦੇ ਵਿੱਚ ਪਊਗੀ। ਕਹਿੰਦੇ ਇੰਨਾ ਵੱਡਾ ਅਸਰ ਹੁੰਦਾ ਘਰ ਦੇ ਵਿੱਚ ਮੱਕੜੀ ਦੇ ਜਾਲੇ ਲੱਗੇ ਰਹਿਣ ਨਾਲ। ਠੀਕ ਹੈ ਜੀ। ਕਈ ਵਾਰੀ ਦੇਖੋ ਹੁਣ ਅਸੀਂ ਖੇਤਾਂ ਵਿੱਚ ਰਹਿੰਦੇ ਹਾਂ, ਸਾਡੇ ਵੀ ਬਹੁਤ ਸਾਰੇ ਲੱਗ ਜਾਂਦੇ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਫਸਲਾਂ ਦੇ ਕਰਕੇ ਜਦੋਂ ਮੱਕੜੀ ਦੇ ਜਾਲੇ ਪੈਣੇ ਸ਼ੁਰੂ ਹੁੰਦੇ ਆ ਉਦੋਂ ਬੜਾ ਪ੍ਰੋਬਲਮ ਆਉਂਦੀ ਆ।
ਤਾਂ ਫਿਰ ਅਸੀਂ ਮਤਲਬ ਕਿ ਦੂਸਰੇ ਤੀਸਰੇ ਦਿਨ ਦੇਖ ਲਈਦਾ ਲਾਈਟ ਔਨ ਕਰਕੇ, ਕਿਉਂਕਿ ਲਾਈਟ ਦੇ ਚਾਨਣ 'ਚ ਜਾਲੇ ਜਿਹੜੇ ਛੇਤੀ ਦਿਖ ਜਾਂਦੇ ਨੇ ਆਪਾਂ ਨੂੰ, ਵੈਸੇ ਬਿਨਾਂ ਲਾਈਟ ਤੋਂ ਇੰਨਾ ਨਹੀਂ ਦਿਖਦੇ। ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਉਹਨਾਂ ਨੂੰ ਨਾਲ ਦੀ ਨਾਲ ਉਤਾਰ ਦੇਣਾ ਚਾਹੀਦਾ, ਠੀਕ ਹੈ ਜੀ। ਤੇ ਚੁੱਲ੍ਹਾ ਚੌਂਕਾ ਆਪਾਂ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖਣਾ ਚਾਹੀਦਾ, ਰਸੋਈ ਖਾਸ ਕਰਕੇ, ਕਿਉਂਕਿ ਜੇ ਗੈਸ ਚੁੱਲ੍ਹਾ ਜਿਹੜਾ ਹੈਗਾ ਆਪਣਾ ਉਹ ਗੰਦਾ ਰਹੂਗਾ। ਦੇਖੋ, ਪੁਰਾਣੇ ਟਾਈਮ ਦੇ ਵਿੱਚ ਆਪਾਂ ਇੱਕ ਚੀਜ਼ ਨੋਟਿਸ ਕਰੀਏ ਤਾਂ ਜਿਹੜੀਆਂ ਆਪਣੇ ਪੁਰਾਣੇ ਬਜ਼ੁਰਗ ਹੁੰਦੇ ਸੀ ਨਾ, ਉਹ ਡੇਲੀ ਵਾਂਗੂ ਪੋਚਾ ਫੇਰਦੇ ਹੁੰਦੇ। ਅਸੀਂ ਆਪਣੇ ਮਾਸੀਆਂ ਤੋਂ, ਮੰਮੀ ਤੋਂ, ਸਾਰਿਆਂ ਤੋਂ ਇਹ ਚੀਜ਼ਾਂ ਸੁਣਦੇ ਆਂ ਵੀ ਕਿਵੇਂ ਹਰ ਰੋਜ਼ ਪਹਿਲਾਂ ਚੁੱਲ੍ਹਾ ਚੌਂਕਾ ਸੁੱਚਾ ਕਰਿਆ ਜਾਂਦਾ ਸੀ, ਕਹਿੰਦੇ ਪੋਚਾ ਫੇਰਿਆ ਜਾਂਦਾ ਸੀ ਸਵੇਰੇ ਉੱਠ ਕੇ ਪਹਿਲਾਂ, ਫਿਰ ਚੁੱਲ੍ਹੇ ਅੱਗ ਪਾਈ ਜਾਂਦੀ ਸੀ। ਦੇਖੋ, ਜੇ ਅਸੀਂ ਇਹ ਸੋਚੀਏ ਵੀ ਉਹ ਹਰ ਰੋਜ਼ ਇਹ ਚੀਜ਼ ਕਰਦੇ ਸੀ, ਪਰ ਬਰਕਤ ਵੀ ਦੇਖੋ ਉਦੋਂ ਕਿੰਨੀ ਜ਼ਿਆਦਾ ਹੁੰਦੀ ਸੀ, ਹੈਨਾ। ਹੁਣ ਕਈ ਲੋਕ ਸੋਚ ਲੈਂਦੇ ਆ ਵੀ ਜੀ ਉਦੋਂ ਖਰਚੇ ਘੱਟ ਹੁੰਦੇ ਸੀ, ਤਾਂ ਦੇਖਿਆ ਜਾਵੇ ਤਾਂ ਉਦੋਂ ਆਮਦਨੀ ਵੀ ਬਹੁਤ ਘੱਟ ਹੁੰਦੀ ਸੀ, ਉਦੋਂ ਫਸਲਾਂ ਦੇ ਰੇਟ ਵੀ ਹੁਣ ਨਾਲੋਂ ਘੱਟ ਸੀਗੇ, ਉਦੋਂ ਦੁੱਧ ਦਾ ਵਪਾਰ ਨਹੀਂ ਸੀ ਆਪਣੇ ਬਜ਼ੁਰਗ ਕਰਨ ਦਿੰਦੇ, ਕਹਿ ਦਿੰਦੇ ਸੀ ਜਿਹਨੇ ਦੁੱਧ ਵੇਚਤਾ ਉਹਨੇ ਕੀ ਰੱਖਿਆ, ਹੈਨਾ। ਆਪਾਂ ਨੂੰ ਇਹ ਚੀਜ਼ ਆਪਾਂ ਸਮਝ ਸਕਦੇ ਹਾਂ, ਪਰ ਅੱਜ ਦੇ ਟਾਈਮ 'ਚ ਆਪਾਂ ਡੇਅਰੀ ਦਾ ਕੰਮ ਵੀ ਕਰਦੇ ਹਾਂ। ਤੇ ਪੁਰਾਣੇ ਟਾਈਮ ਦੇ ਵਿੱਚ ਲੋਕ ਜ਼ਿਆਦਾਤਰ ਨੌਕਰੀ ਨਹੀਂ ਕਰਦੇ ਸੀ। ਅੱਜ ਦੇ ਟਾਈਮ ਦੇ ਵਿੱਚ ਤਾਂ ਹਰ ਘਰ ਦੇ ਵਿੱਚੋਂ ਕੋਈ ਨਾ ਕੋਈ ਬੰਦਾ ਕੰਮ ਕਰਦਾ ਹੈ ਬਾਹਰ, ਚਾਹੇ ਛੋਟੇ ਲੈਵਲ ਦਾ ਕਰਦਾ ਕੋਈ, ਚਾਹੇ ਵੱਡੀ ਨੌਕਰੀ ਕਰਦਾ, ਪਰ ਕਰਦਾ ਜ਼ਰੂਰ ਹੈ। ਠੀਕ ਹੈ ਜੀ। ਅੱਜ ਦੇ ਟਾਈਮ ਦੇ ਵਿੱਚ ਅਗਰ ਖਰਚੇ ਨੇ ਤਾਂ ਆਮਦਨੀ ਵੀ ਹੈਗੀ ਆ। ਪਿਛਲੇ ਟਾਈਮ ਦੇ ਵਿੱਚ ਅਗਰ ਖਰਚੇ ਨਹੀਂ ਸੀਗੇ ਤਾਂ ਆਮਦਨੀ ਵੀ ਓਨੀ ਹੀ ਹੁੰਦੀ ਸੀ, ਪਰ ਉਦੋਂ ਜ਼ਿਆਦਾਤਰ ਜਿਹੜੇ ਕੰਮ ਸੀ ਉਹ ਹੱਥਾਂ ਨਾਲ ਕੀਤੇ ਜਾਂਦੇ ਸੀ, ਆਪਦੇ ਹੱਥਾਂ ਨਾਲ ਹਰ ਇੱਕ ਚੀਜ਼ ਤਿਆਰ ਕੀਤੀ ਜਾਂਦੀ ਸੀ। ਅੱਜ ਦੇ ਟਾਈਮ ਤਾਂ ਆਪਾਂ ਹਰ ਇੱਕ ਚੀਜ਼ ਬਾਹਰੋਂ ਮੁੱਲ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ, ਚਾਹੇ ਉਹ ਸਬਜ਼ੀਆਂ ਹੀ ਕਿਉਂ ਨਾ ਹੋਣ। ਸੋ ਇਸ ਤਰੀਕੇ ਨਾਲ ਅਗਰ ਆਪਾਂ ਆਪਦੇ ਘਰ ਦੇ ਵਿੱਚ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹਾਂ, ਸਾਡੇ ਘਰ ਦੇ ਵਿੱਚ ਬਰਕਤ ਆਉਂਦੀ ਆ। ਤੇ ਮੇਰੀ ਇਹ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨ ਦਾ ਕਾਰਨ ਇਹ ਹੁੰਦਾ ਵੀ ਜੋ ਮੇਰੇ ਨਾਲ ਮੇਰੀ YouTube family ਜੁੜੀ ਹੋਈ ਆ, ਵੀ ਸਭ ਦਾ ਭਲਾ ਹੋਵੇ, ਸਭ ਨੂੰ ਇੱਕ ਸਹੀ ਸਮਝ ਆਵੇ। ਕਿਉਂਕਿ ਦੇਖੋ, ਜਦੋਂ ਆਪਾਂ ਨੂੰ ਕਿਸੇ ਤੋਂ ਕੋਈ ਚੀਜ਼ ਸਿੱਖਣ ਨੂੰ ਮਿਲਦੀ ਹੈ ਨਾ, ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਉਸ ਚੀਜ਼ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਅਪਣਾਉਣ ਦੀ, ਤਾਂ ਫਿਰ ਕਿਤੇ ਨਾ ਕਿਤੇ ਆਪਾਂ ਨੂੰ ਵੀ ਫਿਰ ਇੱਕ ਰਾਹ ਮਿਲਦਾ ਜਾਂਦਾ ਹੈ, ਕਿਉਂਕਿ ਜ਼ਿੰਦਗੀ ਦਾ ਨਾਮ ਹੈਗਾ ਸਿੱਖਣਾ। ਸਾਰੀ ਉਮਰ ਆਪਣੀ ਨਿਕਲ ਜਾਂਦੀ ਹੈ, ਆਪਾਂ ਸਾਰੀ ਉਮਰ ਸਿੱਖਦੇ ਰਹਿੰਦੇ ਹਾਂ, ਪਰ ਕਦੇ ਇਹ ਨਹੀਂ ਹੋ ਸਕਦਾ ਵੀ ਕੋਈ ਬੰਦਾ ਕਦੇ ਪਰਫੈਕਟ ਬਣ ਗਿਆ ਹੋਊ, ਕਿਉਂਕਿ ਸਾਰੀ ਉਮਰ ਹੀ ਸਿੱਖਦਿਆਂ ਦੀ ਨਿਕਲ ਜਾਂਦੀ ਹੈ। ਠੀਕ ਹੈ ਜੀ, ਕੋਈ ਨਾ ਕੋਈ ਚੀਜ਼ ਆਪਾਂ ਨੂੰ ਡੇਲੀ ਸਿੱਖਣ ਨੂੰ ਮਿਲਦੀ ਹੈ। ਸੋ ਇਹੀ ਵੀਡੀਓ ਦੇ ਵਿੱਚ ਮੇਰਾ ਮਕਸਦ ਸੀ ਤੁਹਾਡੇ ਨਾਲ ਸ਼ੇਅਰ ਕਰਨ ਦਾ ਵੀ ਆਪਾਂ ਅੱਜ ਤੋਂ ਬਾਅਦ, ਮੇਰੀਆਂ ਖਾਸ ਕਰ ਭੈਣਾਂ ਨੇ, ਆਪਾਂ ਵੀ ਇੱਕ ਨੇਮ ਕਰ ਲੈਣਾ ਵੀ ਅਸੀਂ ਹਰ ਰੋਜ਼ ਥੋੜੀ ਥੋੜੀ, ਜ਼ਿਆਦਾ ਨਹੀਂ, ਥੋੜੀ ਥੋੜੀ ਕਰਕੇ ਆਪਾਂ ਘਰ ਦੀ ਸਫਾਈ ਜਿਹੜੀ ਜ਼ਰੂਰ ਕਰਦੇ ਰਵਾਂਗੇ, ਜਿਵੇਂ ਜਾਲੇ ਵਗੈਰਾ, ਖਾਸ ਕਰ ਇੱਕ ਚੁੱਲ੍ਹੇ ਚੌਂਕੇ ਦਾ ਆਪਾਂ ਜ਼ਰੂਰ ਖਾਸ ਧਿਆਨ ਰੱਖਾਂਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਜੀ, ਕਿਉਂਕਿ ਹੋ ਸਕਦਾ ਆਪਣੀ ਜਾਣ ਪਛਾਣ ਵਾਲਾ ਜਾਂ ਕੋਈ ਫੈਮਿਲੀ ਮੈਂਬਰ ਇਹ ਗਲਤੀ ਕਰ ਰਿਹਾ ਹੋਵੇ, ਤਾਂ ਉਸ ਨੂੰ ਵੀ ਇੱਕ ਚੀਜ਼ ਆਪਾਂ ਸਮਝਾ ਸਕੀਏ। ਕਈ ਵਾਰੀ ਨਾ ਜੋ ਆਪਾਂ ਖੁਦ ਨਹੀਂ ਸਮਝਾ ਸਕਦੇ, ਉਹ ਜਾਂ ਕਿਸੇ ਵੀਡੀਓ ਦੇ ਜ਼ਰੀਏ ਆਪਾਂ ਆਪਣੀ ਫੈਮਿਲੀ ਨੂੰ ਜਾਂ ਆਪਣੇ ਜਾਣਨ ਵਾਲੇ ਨੂੰ ਸਮਝਾ ਸਕਦੇ ਹਾਂ, ਜਾਂ ਕਈ ਵਾਰੀ ਕਿਸੇ ਹੋਰ ਦਾ ਕਿਹਾ ਸਮਝ ਆ ਜਾਂਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਸੋ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।